ਤੇ ਅੱਜ ਆਪਾਂ ਲੌਕੀ ਦੇ ਕੋਫਤੇ ਬਣਾਵਾਂਗੇ। ਆ ਮੈਂ ਇੱਕ ਲੌਕੀ ਲਈ ਹੋਈ ਆ, ਇਹਨੂੰ ਮੈਂ ਛਿੱਲ ਲਿਆ ਆ ਤੇ ਹੁਣ ਆਪਾਂ ਇਹਨੂੰ ਗ੍ਰੇਟ ਕਰਾਂਗੇ। ਲੌਕੀ ਨੂੰ ਮੈਂ ਗ੍ਰੇਟ ਕਰ ਲਿਆ ਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਲਾ ਕੇ 5 ਕੁ ਮਿੰਟ ਇਹਨਾਂ ਨੂੰ ਰੱਖਾਂਗੇ ਤੇ ਫਿਰ ਇਹਦੇ 'ਚ ਵੇਸਣ ਪਾ ਕੇ ਕੋਫਤੇ ਬਣਾਵਾਂਗੇ। ਹਾਂਜੀ, ਆਪਾਂ ਕੱਦੂ ਜਿਹੜਾ ਸੀ ਉਹਦਾ ਪਾਣੀ ਕੱਢਣ ਲੱਗੇ ਆ ਲੌਕੀ ਦਾ। ਆ ਵੇਖੋ, ਲੌਕੀ ਦਾ ਪਾਣੀ ਚੰਗੀ ਤਰ੍ਹਾਂ ਆਪਾਂ ਕੱਢ ਲੈਣਾ ਆ ਤੇ ਫਿਰ ਆਪਾਂ ਇਹਦੇ ਵਿੱਚ ਵੇਸਣ ਵਗੈਰਾ ਪਾਵਾਂਗੇ। ਕੱਦੂ ਦੇ ਜਿਹੜੇ ਲੌਕੀ ਦੇ ਕੋਫਤੇ ਹੁੰਦੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਲੌਕੀ ਦਾ ਕੱਢ ਲਿਆ ਜਿਹੜੀ ਬਿੱਲੀ ਕਸ਼ ਗ੍ਰੇਟ ਕੀਤੀ ਸੀ, ਤੇ ਹੁਣ ਆਪਾਂ 4 ਕੁ ਚਮਚੇ ਆਪਾਂ ਵੇਸਣ ਪਾਉਂਦੇ ਆ ਤੇ ਵੇਸਣ ਵਿੱਚ ਲੂਣ ਮਿਰਚ ਮਸਾਲਾ ਵੀ ਪਾਵਾਂਗੇ, ਜਿਹਦੇ ਨਾਲ ਟੇਸਟ ਹੋਰ ਵੀ ਵਧੀਆ ਆ ਜਾਏਗਾ। ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ। ਨਾਲ ਹੀ ਥੋੜ੍ਹੀ ਜਿਹੀ ਰੈੱਡ ਮਿਰਚ, ਨਮਕ ਸਵਾਦ ਅਨੁਸਾਰ। ਆਪਾਂ ਘੱਟ ਹੀ ਨਮਕ ਪਾਉਣਾ ਕਿਉਂਕਿ ਸਬਜ਼ੀ 'ਚ ਵੀ ਪੈਣਾ ਆ, ਮਸਾਲੇ 'ਚ ਵੀ ਪੈਣਾ ਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਗਿਆ ਆ ਤੇ ਹੁਣ ਆਪਾਂ ਲੌਕੀ ਦੇ ਕੋਫਤੇ ਕਰਦੇ, ਭਾਵੇਂ ਤੁਸੀਂ ਵੱਡੇ ਵੱਡੇ ਵੀ ਲੈ ਸਕਦੇ ਜੋ, ਇਸ ਤਰ੍ਹਾਂ ਥੋੜ੍ਹਾ ਜਿਹਾ ਪਤਲੇਪਨ 'ਚ ਵੀ ਲੈ ਸਕਦੇ ਜੋ, ਤੇ ਜਰਾ ਜ਼ਿਆਦਾ ਕਰੰਚੀ ਜਿਹਾ ਬਣਦੇ ਆ। ਤੇ ਜ਼ਿਆਦਾ ਨਾ ਸੇਕ ਤੇ ਤੇ ਨਾ ਮੀਡੀਅਮ, ਘੱਟ ਤੇ ਮੀਡੀਅਮ ਦੇ ਸੇਕ ਤੇ ਆਪਾਂ ਬਣਾਉਣੇ ਆ। ਕਰਕੇ ਆਪਾਂ ਬਣੀ ਜਾਂਦੇ ਪਏ ਆਪਣੇ ਪਕੌੜੇ ਤੇ ਕੱਲਾ ਕੱਲਾ ਕਰਕੇ ਆਪਾਂ ਕੱਢ ਲੈਣਾ ਹੈ ਤੇ ਇਹਨਾਂ ਨੂੰ ਉਲਟ ਪੁਲਟ ਕਰ ਲੈਣਾ ਆ ਕਿ ਦੋਵਾਂ ਪਾਸਿਓਂ ਸੇਕਾ ਲੱਗ ਸਕੇ ਪਕੌੜੇ, ਜਿਹੜੇ ਲੌਕੀ ਦੇ ਪਕੌੜੇ ਆ ਜਾਂ ਕੋਫਤੇ ਆ। ਹਾਂਜੀ ਜੀ, ਆਪਣੇ ਪਕੌੜੇ ਤਿਆਰ ਹੋ ਗਏ ਆ ਕੋਫਤੇ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਰੜੇ ਰੜੇ ਜੇ। ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਤੇ ਨਾਲ ਹੀ ਮੈਂ ਤਿੰਨ ਪਿਆਜ਼, ਦੋ ਟਮਾਟਰ, ਛੇ ਹਰੀਆਂ ਮਿਰਚਾਂ ਤੇ ਥੋੜ੍ਹੀਆਂ ਜਿਹੀਆਂ ਆਪਾਂ ਕਲੀਆਂ ਲਸਣ ਦੀਆਂ ਲਵਾਂਗੇ। ਤੇ ਆਪਾਂ ਮਿਕਸੀ ਜਾਰ 'ਚ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਮਸਾਲੇ ਨੂੰ।
ਹਾਂਜੀ, ਆ ਦੇਖੋ, ਮੈਂ ਤੜਕਾ ਗ੍ਰਾਈਂਡ ਕਰ ਲਿਆ ਆ ਤੇ ਹੁਣ ਮੈਂ ਕੜਾਹੀ ਦੇ ਵਿੱਚ ਤੇਲ ਪਾ ਕੇ, ਉਹੀ ਗਰਮ ਤੇਲ ਪਾ ਲਿਆ ਸੀ ਥੋੜ੍ਹਾ ਜਿਹਾ, ਬਾਕੀ ਮੈਂ ਕੱਢ ਦਿੱਤਾ ਆ। ਤੇ ਹੁਣ ਆਪਾਂ ਮਸਾਲਾ ਹੌਲੀ ਹੌਲੀ ਭੁੰਨਦੇ ਆ ਮੱਠੇ ਮੱਠੇ ਸੇਕ ਤੇ, ਤੇ ਟੇਸਟੀ ਟੇਸਟੀ ਸਬਜ਼ੀ ਆਪਾਂ ਤਿਆਰ ਕਰਦੇ ਆ। ਹਾਂਜੀ, 5 ਮਿੰਟ ਹੋ ਗਏ ਆ ਤੇ ਹੁਣ ਆਪਾਂ ਹਲਦੀ ਪਾਵਾਂਗੇ। ਹਲਦੀ ਮੈਂ ਥੋੜ੍ਹੀ ਜਿਹੀ ਪਾਵਾਂਗੀ ਕਿਉਂਕਿ ਹਲਦੀ ਬਹੁਤ ਹੀ ਤੇਜ਼ ਆ। ਤੇ ਹਰੀਆਂ ਮਿਰਚਾਂ ਪਾਈਆਂ ਹੋਈਆਂ ਸੀ, ਲਾਲ ਮਿਰਚ ਮੈਂ ਥੋੜ੍ਹੀ ਜਿਹੀ ਪਾਉਂਗੀ। ਨਾਲ ਹੀ ਆਪਾਂ ਭੁੰਨਿਆ ਹੋਇਆ ਮਸਾਲਾ, ਸਵਾਦ ਅਨੁਸਾਰ ਆਪਾਂ ਪਾਵਾਂਗੇ ਨਮਕ। ਨਮਕ ਆਪਾਂ ਕੋਫਤਿਆਂ 'ਚ ਵੀ ਪਾਇਆ ਤੇ ਹੁਣ ਆਪਾਂ ਮਸਾਲੇ 'ਚ ਵੀ ਪਾਉਣ ਲੱਗੇ ਆ। ਆਪਾਂ ਘੱਟ ਹੀ ਪਾਵਾਂਗੇ। ਜਦੋਂ ਆਪਣੀ ਸਬਜ਼ੀ ਬਣ ਜਾਏਗੀ, ਤਿਆਰ ਹੋ ਜਾਏਗੀ, ਫਿਰ ਥੋੜ੍ਹਾ ਜਿਹਾ ਆਪਾਂ ਟੇਸਟ ਕਰਾਂਗੇ। ਵੈਸੇ ਤਾਂ ਪੂਰਾ ਹੀ ਵਧੀਆ ਹੋਏਗਾ, ਜੇ ਲੱਗਦਾ ਹੋਏਗਾ ਤਾਂ ਤੁਸੀਂ ਪਾ ਸਕਦੇ ਜੋ, ਕਿਉਂਕਿ ਇਸ ਦੌਰਾਨ ਜੇ ਪਾਤਾ ਤੇ ਫਿਰ ਸਬਜ਼ੀ 'ਚ ਨਮਕ ਤੇਜ਼ ਹੋ ਜਾਣਾ ਆ। ਤੇ ਹੁਣ ਆਪਾਂ ਰੀਝ ਨਾਲ ਮਸਾਲਾ ਆਪਾਂ ਭੁੰਨਦੇ ਆ। ਹਾਂਜੀ, ਮਸਾਲਾ ਆਪਣਾ ਭੁੱਜ ਚੁੱਕਿਆ ਬੜੇ ਵਧੀਆ ਤਰੀਕੇ ਦੇ ਨਾਲ। ਵੇਖੋ, ਘਿਓ ਵੀ ਛੱਡਣ ਲੱਗ ਪਿਆ। ਤੇ ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਤਾਂ ਪਾਵਾਂਗੇ ਕਿਉਂਕਿ ਆਪਾਂ ਤਰੀ ਬਣਾਉਣੀ ਆ, ਤਰੀ ਨੂੰ ਵੀ ਆਪਣਾ ਟਾਈਮ ਲੱਗਣਾ ਆ। ਜਿਸ ਹਿਸਾਬ ਨਾਲ ਵੀ ਤੁਸੀਂ ਤਰੀ ਬਣਾਉਣੀ, ਘੱਟ ਜਾਂ ਜ਼ਿਆਦਾ ਬਣਾਉਣੀ ਆ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਲਿਓ ਤੇ ਪਾਣੀ ਨੂੰ ਰੇਝਾ ਦਵਾ ਲਿਓ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦੱਸਦੇ ਆ। ਇੱਕ ਵਾਰੀ ਪਾਣੀ ਨੂੰ ਰੇਝਾ, ਜਿਹੜਾ ਮਸਾਲੇ 'ਚ ਪਾਣੀ ਪਾਇਆ, ਰੇਝਾ ਆ ਲੈਣ ਦਿਓ, ਇੱਕ ਦੋ ਉਬਾਲ ਚੰਗੀ ਤਰ੍ਹਾਂ ਆ ਲੈਣ ਦਿਓ ਤੇ ਜਿਹੜਾ ਪਾਣੀ 'ਚ ਮਸਾਲਾ ਪੱਕ ਜਾਵੇ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਿੰਦੇ ਆ ਤੇ ਇਹਨੂੰ ਦੋ ਤਿੰਨ ਉਬਾਲ ਆਉਣ ਦਿੰਦੇ ਹਾਂ। ਤਰੀ ਅੱਗੇ ਨਾਲੋਂ ਕਾਫੀ ਵਧੀਆ, ਥੋੜ੍ਹੀ ਜਿਹੀ ਸੰਘਣੀ ਹੋ ਗਈ ਆ। ਤੇ ਹੁਣ ਆਪਾਂ ਪਾਵਾਂਗੇ ਲੌਕੀ ਦੇ ਪਕੌੜੇ ਵਿੱਚ, ਯਾਨੀ ਕਿ ਕੋਫਤੇ। ਤੇ ਇਹਨੂੰ 5 ਕੁ ਮਿੰਟ ਰੇਝਾ ਦਵਾਉਣੀ ਆ ਤੇ ਆਪਣੀ ਸਬਜ਼ੀ ਬਣ ਕੇ ਤਿਆਰ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਆ ਕਰੋ। Thanks for watching.